ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਕਹਾਣੀ ਕਰਾਂਗੇ ਧਰਤੀ ਹੇਠਲਾ ਬੌਲਦ, ਠੀਕ ਹੈ, ਧਰਤੀ ਹੇਠਲਾ ਬਲਦ, ਤੇ ਇਹ ਹੈਗੀ ਕਹਾਣੀ ਕੁਲਵੰਤ ਸਿੰਘ ਵਿਰਕ ਦੀ। ਇਸ ਤੋਂ ਪਹਿਲਾਂ ਆਪਾਂ ਕਹਾਣੀਆਂ ਦੇ ਸਾਰਾ ਜਿਹੜੇ ਕਿ ਜਿਵੇਂ ਘੋਟਣਾ ਕਹਾਣੀ, ਜਿਹੜੇ ਕਿ ਪਹੁਤਾ ਪਾਂਧੀ ਤੇ ਬਾਗਾਂ ਦਾ ਰਾਖਾ, ਇਹ ਕਹਾਣੀਆਂ ਕਰ ਚੁੱਕੇ ਹਾਂ। ਤੇ ਅਗਰ ਤੁਸੀਂ ਵੀਡੀਓਜ਼ ਨਹੀਂ ਵਾਚ ਕੀਤੀਆਂ ਤਾਂ ਜ਼ਰੂਰ ਵਾਚ ਕਰੋ, ਪਲੇਲਿਸਟ ਬਣਾ ਰੱਖੀ ਹੈ। ਹਾਂਜੀ, ਇਸ ਦੇ ਵਿੱਚ ਆਪਾਂ ਇਸ ਦਾ ਸਾਰ, ਵਿਸ਼ਾ ਵਸਤੂ, ਸਾਰ ਇੱਕੋ ਗੱਲ ਆ, ਠੀਕ ਹੈ, ਤੇ ਉਸ ਤੋਂ ਬਾਅਦ ਇਹਦੇ ਪਾਤਰ ਤੇ ਫਿਰ ਆਪਾਂ ਕਰਾਂਗੇ ਇਹਦੇ ਛੋਟੇ ਕੁਐਸਚਨ। ਹਾਂਜੀ, ਧਰਤੀ ਹੇਠਲਾ ਬੌਲਦ ਕਹਾਣੀ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਹੈ ਤੇ ਇਸ ਕਹਾਣੀ ਦਾ ਵਿਸ਼ਾ ਹੈਗਾ ਮਾਝੇ ਪਿੰਡ ਦੇ। ਅਸਲ ਦੇ ਵਿੱਚ ਇਸ ਕਹਾਣੀ ਦੇ ਵਿੱਚ ਜਿਹੜੇ ਕਿ ਮਾਨ ਸਿੰਘ ਤੇ ਕਰਮ ਸਿੰਘ ਦੋ ਦੋਸਤ ਹੁੰਦੇ ਨੇ ਆਰਮੀ ਦੇ ਵਿੱਚ, ਠੀਕ ਹੈ, ਤੇ ਧਰਤੀ ਹੇਠਲਾ ਬੌਲਦ ਜਿਹੜੇ ਕਿ ਕਰਮ ਸਿੰਘ ਦੇ ਪਿਤਾ ਨੂੰ ਕਿਹਾ ਗਿਆ, ਤੇ ਮਾਨ ਸਿੰਘ ਜਿਹੜੇ ਕਿ ਛੁੱਟੀ ਆਉਂਦਾ, ਬਟ ਉਹਦੇ ਘਰ ਦੇ ਜਿਹੜੇ ਕਿ ਨਹੀਂ ਦੱਸਦੇ ਹੈਗੇ ਵੀ ਕਰਮ ਸਿੰਘ ਦੀ ਆਰਮੀ ਦੇ ਵਿੱਚ ਡੈਥ ਹੋ ਚੁੱਕੀ ਹੈ, ਠੀਕ ਹੈ। ਤਾਂ ਕਰਕੇ ਜਿਹੜੇ ਕਿ ਉਹਨੂੰ ਕਿਹਾ ਗਿਆ ਵੀ ਉਹ ਧਰਤੀ ਹੇਠਲਾ ਬੌਲਦ ਦੀ ਤਰ੍ਹਾਂ ਦੂਜਿਆਂ ਦੇ ਸੁੱਖ ਨੂੰ ਦੇਖਦੇ ਹੋਏ ਆਪਣੇ ਦੁੱਖ ਨੂੰ ਸਹਾਰਦਾ ਜਾ ਰਿਹਾ ਹੈ। ਹਾਂਜੀ, ਧਰਤੀ ਹੇਠਲਾ ਬੌਲਦ ਕਹਾਣੀ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਆ। ਇਸ ਕਹਾਣੀ ਦਾ ਵਿਸ਼ਾ ਮਾਝੇ ਦੇ ਲੋਕਾਂ ਦੇ ਜੁਝਾਰੂ, ਦੁੱਖਾਂ ਮੁਸੀਬਤਾਂ ਅੱਗੇ ਨਾ ਹਾਰਨ ਵਾਲੇ ਚਰਿੱਤਰ ਨੂੰ ਪੇਸ਼ ਕੀਤਾ। ਤਾਂ ਕਹਾਣੀਕਾਰ ਦੱਸਦਾ ਵੀ ਕਿਸ ਤਰ੍ਹਾਂ ਮਾਝੇ ਦੇ ਲੋਕ ਯੋਧੇ, ਦੁੱਖਾਂ ਮੁਸੀਬਤਾਂ ਨੂੰ ਖਿੜੇ ਮੱਥੇ ਸਹਾਰਨ ਵਾਲੇ, ਦੁੱਖਾਂ ਹੇਠ ਦੱਬੇ ਹੋਣ ਦੇ ਬਾਵਜੂਦ ਵੀ ਦੂਜੇ ਲੋਕਾਂ ਦੇ ਸੁੱਖ ਦਾ ਖਿਆਲ ਰੱਖਣ ਵਾਲੇ ਨੇ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਮਾਨ ਸਿੰਘ ਫੌਜ ਦੇ ਵਿੱਚ ਨਾਇਕ ਸੀ ਤੇ ਕਰਮ ਸਿੰਘ ਸੀ ਹੌਲਦਾਰ। ਹਾਂਜੀ, ਕਹਾਣੀ ਦੇ ਵਿੱਚ ਮਾਨ ਸਿੰਘ ਆਰਮੀ ਦੇ ਵਿੱਚ ਨਾਇਕ ਸੀ ਤੇ ਕਰਮ ਸਿੰਘ ਸੀ ਹੌਲਦਾਰ। ਪਹਿਲਾਂ ਦੋਵੇਂ ਆਪਣੇ ਜਿਹੜੇ ਕਿ ਰੈਜੀਮੈਂਟਲ ਸੈਂਟਰ ਦੇ ਵਿੱਚ ਇਕੱਠੇ ਰਹੇ ਤੇ ਹੁਣ ਉਹ ਦੂਜੀ ਵੱਡੀ ਜੰਗ ਦੇ ਵਿੱਚ ਇੱਕ ਬਟਾਲੀਅਨ ਦੇ ਵਿੱਚ ਬਰਮਾ ਫਰੰਟ ਉੱਤੇ ਜਾਪਾਨੀਆਂ ਵਿਰੁੱਧ ਲੜ ਰਹੇ ਸੀ। ਬਟਾਲੀਅਨ ਦੇ ਵਿੱਚ ਬਰਮਾ ਫਰੰਟ ਉੱਤੇ ਕਿਹਦੇ ਨਾਲ ਲੜਾਈ ਹੋ ਰਹੀ ਸੀ? ਜਾਪਾਨੀਆਂ ਦੇ ਵਿਰੁੱਧ। ਕਰਮ ਸਿੰਘ ਦੀ ਜੀਭ ਦੇ ਵਿੱਚ ਬਹੁਤ ਜ਼ਿਆਦਾ ਰਸ ਸੀ ਤੇ ਜਦੋਂ ਉਹ ਛੁੱਟੀ ਲੈ ਕੇ ਪਿੰਡ ਆਉਂਦਾ ਸੀ ਤਾਂ ਲੋਕ ਅੱਧੀ ਅੱਧੀ ਰਾਤ ਤੱਕ ਉਹਦੀਆਂ ਗੱਲਾਂ ਸੁਣਦੇ ਰਹਿੰਦੇ ਸੀ ਤੇ ਫੌਜ ਦੇ ਵਿੱਚ ਉਹਦਾ ਨਿਸ਼ਾਨਾ ਬਹੁਤ ਪੱਕਾ ਮੰਨਿਆ ਹੋਇਆ ਸੀ ਕਰਮ ਸਿੰਘ ਦਾ। ਤੇ ਜਿੱਥੇ ਮਸ਼ੀਨ ਗੰਨਾਂ ਦੀ ਵਾਛੜਾਂ ਜਿਹੜੇ ਕਿ ਅਸਫਲ ਹੋ ਜਾਂਦੀ ਸੀ, ਮਤਲਬ ਕਿ ਇੰਨਾ ਜ਼ਿਆਦਾ ਜਿਹੜੇ ਕਿ ਨਿਸ਼ਾਨੇਬਾਜ਼ ਸੀ ਉਹ। ਤੇ ਕਰਮ ਸਿੰਘ ਦੀ ਗੋਲੀ ਇੱਕ ਹੀ ਕੰਮ ਸਾਰ ਦਿੰਦੀ ਸੀ, ਮਤਲਬ ਕਿ ਜਿੱਥੇ ਮਸ਼ੀਨਾਂ ਮਸ਼ੀਨ ਗੰਨਾਂ ਦੀਆਂ ਬਾਛੜਾਂ, ਮਤਲਬ ਕਿ ਇੰਨੀ ਜ਼ਿਆਦਾ ਮਸ਼ੀਨ ਗੰਨਾਂ ਦੀ ਫਾਇਰਿੰਗ ਕਰਨੀ ਪੈਂਦੀ ਸੀ, ਉੱਥੇ ਕਰਮ ਸਿੰਘ ਦੀ ਇੱਕ ਗੋਲੀ ਕੰਮ ਸਾਰ ਦਿੰਦੀ ਸੀ। ਉਹ ਦੂਰੋਂ ਹੀ ਜਾਪਾਨੀਆਂ ਨੂੰ ਫੁੰ ਫੁੰਡ ਦਿੰਦਾ ਤੇ ਭਾਵੇਂ ਉਸਦੇ ਹੱਡ ਕੁਝ ਪੁਰਾਣੇ ਹੋ ਗਏ, ਪਰ ਜਿਮਨਾਸਟਿਕ ਕਰਦਿਆਂ ਉਹਨੂੰ ਅਜੇ ਵੀ ਬੜੀ ਲਚਕ ਤੇ ਫੁਰਤੀ ਦਿਖਾਉਂਦਾ ਸੀ, ਮਤਲਬ ਕਿ ਉਹਨੂੰ ਜਿਮਨਾਸਟਿਕ ਖੇਡ ਦੇ ਵਿੱਚ ਮਾਹਿਰ ਸੀ ਉਹ। ਤੇ ਮਾਨ ਸਿੰਘ ਦੀ ਛੁੱਟੀ ਦੀ ਵਾਰੀ ਆ ਗਈ ਤਾਂ ਕਰਮ ਸਿੰਘ ਨੇ ਉਹਨੂੰ ਕਿਹਾ ਕਿ ਉਹਦੇ ਪਿੰਡ ਚੂਹੜਕਾਨੇ ਤੋਂ ਅੰਮ੍ਰਿਤਸਰ ਨੇੜੇ ਉਸਦਾ ਪਿੰਡ ਠਾਠੀ ਖਾਰਾ ਕੇਵਲ ਪੰਜਾਹ ਕੋਹਾਂ ਦੀ ਵਿੱਥ ਉੱਤੇ ਹੈ, ਇਸ ਕਰਕੇ ਉਹ ਉਸਦੇ ਘਰ ਵੀ ਹੁੰਦਾ, ਭਾਵ ਕਿ ਉਹਦੇ ਘਰ ਦੇ ਵਿੱਚ ਵੀ ਜਾ ਕੇ ਆਵੇ ਤੇ ਨਾਲੇ ਉੱਧਰ ਤਰਨ ਤਾਰਨ ਸਾਹਿਬ, ਖਡੂਰ ਸਾਹਿਬ ਤੇ ਗੋਇੰਦਵਾਲ ਸਾਹਿਬ ਦੇ ਵਿਖੇ ਗੁਰਦੁਆਰੇ 'ਚ ਵੀ ਮੱਥਾ ਟੇਕ ਕੇ ਆਵੇ।
ਕਰਮ ਸਿੰਘ ਨੇ ਕਿਹਾ ਮਾਨ ਸਿੰਘ ਨੂੰ ਕਿ ਉਹਦਾ ਪਿੰਡ ਚੂਹੜਕਾਣੇ ਤੋਂ ਅੰਮ੍ਰਿਤਸਰ ਦੇ ਨੇੜੇ, ਉਸਦਾ ਪਿੰਡ ਠਾਠੀ ਖਾਰਾ ਕੇਵਲ ਪੰਜਾਹ ਕੋਹ ਦੀ ਦੂਰ 'ਤੇ ਦੂਰੀ 'ਤੇ ਆ। ਤਾਂ ਛੁੱਟੀ ਮੁੱਕਣ ਦੇ ਸਮੇਂ ਨੇੜੇ, ਠੀਕ ਆ, ਮਾਨ ਸਿੰਘ ਕਰਮ ਸਿੰਘ ਦੇ ਪਿੰਡ ਪਹੁੰਚਦਾ ਤਾਂ ਉਹਦੇ ਡਿਊਟੀ ਦੇ ਵਿੱਚ ਬੈਠੇ ਕਰਮ ਸਿੰਘ ਦੇ ਬਾਪੂ ਨੂੰ ਆਪਣੇ ਬਾਰੇ ਦੱਸਦਾ ਉਹ। ਕਰਮ ਸਿੰਘ ਦਾ ਪਿੰਡ ਸੀ ਠਾਠੀ ਖਾਰਾ, ਠੀਕ ਹੈ, ਠਾਠੀ ਖਾਰਾ, ਅਤੇ ਜਿਹੜਾ ਸੀ ਮਾਨ ਸਿੰਘ ਉਹਦਾ ਸੀ ਚੋਹੜਕਾਨਾ। ਤਾਂ ਜਦੋਂ ਘਰ ਦੇ ਵਿੱਚ ਪਹੁੰਚਦਾ, ਉਹਦੇ ਪਿਤਾ ਨੂੰ ਮਿਲਦਾ, ਬਾਪੂ ਨੂੰ ਮਿਲਦਾ, ਤਾਂ ਆਪਣੇ ਬਾਰੇ ਦੱਸਦਾ। ਤਾਂ ਬਾਪੂ ਨੇ ਫਿਰ ਉਹਨੂੰ ਅੰਦਰ ਮੰਜੀ ਉੱਪਰ ਬਿਠਾ ਦਿੰਦਾ, ਪਰ ਉਹ ਚੁੱਪਚਾਪ ਹੀ ਰਹੇ, ਕਰਮ ਸਿੰਘ ਦੇ ਫਾਦਰ। ਤਾਂ ਮਾਨ ਸਿੰਘ ਨੂੰ ਆਪਣੇ ਇਸ ਆਓ ਭਗਤ ਦੇ ਉੱਤੇ ਬਹੁਤ ਬੜੀ ਹੈਰਾਨੀ ਹੋਈ ਵੀ ਇਹਨਾਂ ਨੇ ਇੰਨਾ ਵੀ ਜ਼ਿਆਦਾ ਵਧੀਆ ਸਵਾਗਤ ਨਹੀਂ ਕੀਤਾ, ਠੀਕ ਹੈ, ਵੀ ਕੁਛ ਨਾ ਕੁਛ ਉਹਨੂੰ ਕਮੀ ਲੱਗੀ। ਤਾਂ ਬਾਪੂ ਨੂੰ ਪੁੱਛਣ 'ਤੇ ਉਸਨੂੰ ਪਤਾ ਲੱਗਦਾ ਕਿ ਕਰਮ ਸਿੰਘ ਦਾ ਹੀ ਘਰ ਹੈ ਉਹ। ਤਾਂ ਬਾਪੂ ਨੇ ਇਹ ਵੀ ਦੱਸਿਆ ਕਿ ਕਰਮ ਸਿੰਘ ਨੇ ਉਸ ਨੂੰ ਉਹਨਾਂ ਦੇ ਬਾਰੇ ਲਿਖਿਆ ਵੀ ਸੀ ਵੀ ਉਹ ਆਊਗਾ। ਇਸ ਤੋਂ ਪਿੱਛੋਂ ਬਾਪੂ ਬਾਹਰ ਵਿਹੜੇ ਦੇ ਵਿੱਚ ਜਾ ਕੇ ਪਸ਼ੂਆਂ ਦੀ ਦੇਖਭਾਲ ਕਰਨ ਲੱਗਦਾ ਅਤੇ ਉਹਦੇ ਘਰ ਮਾਨ ਸਿੰਘ ਦੇ ਆਉਣ ਬਾਰੇ ਪਤਾ ਦਿੰਦਿਆਂ ਚਾਹ ਬਣਾਉਣ ਲਈ ਵੀ ਕਿਹਾ। ਫਿਰ ਉਹ ਡਿਊਟੀ ਦੇ ਵਿੱਚ ਆ ਗਿਆ, ਮੁੜ ਡਿਊਟੀ ਦੇ ਵਿੱਚ ਆ ਗਿਆ। ਤਾਂ ਮਾਨ ਸਿੰਘ ਨੇ ਉਸ ਤੋਂ ਛੋਟੇ ਭਰਾ ਜਸਵੰਤ ਸਿੰਘ ਬਾਰੇ ਪੁੱਛਿਆ, ਮਤਲਬ ਕਿ ਕਰਮ ਸਿੰਘ ਦਾ ਛੋਟਾ ਬ੍ਰਦਰ ਸੀ ਜਸਵੰਤ ਸਿੰਘ, ਉਹਦੇ ਬਾਰੇ ਪੁੱਛਦਾ। ਤਾਂ ਬਾਪੂ ਨੇ ਦੱਸਿਆ ਕਿ ਹੁਣੇ ਉਹ ਚਰੀ ਦੀ ਗੱਡ ਲੈ ਕੇ ਆਇਆ, ਤਾਂ ਇਹਨਾਂ ਨੂੰ ਕਰਮ ਸਿੰਘ ਦੀ ਮਾਂ ਨੇ ਉਹਨੂੰ ਚਾਹ ਲਿਆ ਕੇ ਰੱਖੀ ਅਤੇ ਵਾਪਸ ਚਲੀ ਗਈ। ਮਾਨ ਸਿੰਘ ਉਹਨਾਂ ਦਾ ਐਵੇਂ ਦਾ ਬਿਹੇਵੀਅਰ ਦੇਖ ਕੇ ਬਹੁਤ ਹੈਰਾਨ ਹੋ ਰਿਹਾ ਸੀ, ਵਤੀਰਾ ਦੇਖ ਕੇ। ਰਾਤ ਨੂੰ ਜਸਵੰਤ ਸਿੰਘ ਆਇਆ ਤਾਂ ਕੁਛ ਗੱਲਾਂ ਖੁੱਲ੍ਹੀਆਂ ਖੁੱਲ੍ਹੀਆਂ ਹੋਣ ਲੱਗੀਆਂ। ਮਾਨ ਸਿੰਘ ਨੇ ਬਰਮਾ ਦੇ ਵਿੱਚ ਕਰਮ ਸਿੰਘ ਦੀ ਗੋਲੀ ਦੇ ਮਸ਼ਹੂਰ ਹੋਣ ਦੀ ਗੱਲ ਸ਼ੁਰੂ ਕੀਤੀ, ਪਰ ਉਹਨੂੰ ਉਸਨੂੰ ਲੱਗਿਆ ਵੀ ਕੋਈ ਕੋਈ ਗੱਲ ਹੀ ਨਹੀਂ ਸੁਣਨਾ ਚਾਹੁੰਦਾ ਉਹਦੀ। ਫਿਰ ਬਾਪੂ ਨੇ ਜਸਵੰਤ ਤੋਂ ਆਪਣੀ ਪਾਣੀ ਦੀ ਵਾਰੀ ਬਾਰੇ ਪੁੱਛਣਾ ਸ਼ੁਰੂ ਕਰਤਾ, ਭਾਵ ਕਿ ਉਹਦੇ ਕਰਮ ਸਿੰਘ ਦੇ ਛੋਟੇ ਬ੍ਰਦਰ ਤੋਂ। ਤਾਂ ਮਾਨ ਸਿੰਘ ਨੇ ਫਿਰ ਕਰਮ ਸਿੰਘ ਦੀ ਗੱਲ ਸ਼ੁਰੂ ਕੀਤੀ, ਪਰ ਫਿਰ ਨਾ ਉਹਨਾਂ ਨੇ ਕੋਈ ਉਤਸ਼ਾਹ ਦਿਖਾਇਆ, ਕਿਉਂਕਿ ਉਹਨਾਂ ਨੂੰ ਤਾਂ ਪਤਾ ਸੀ ਕਿ ਵੀ ਕਰਮ ਸਿੰਘ ਦੀ ਡੈਥ ਹੋ ਚੁੱਕੀ ਹੈ। ਪਰ ਉਹਨੂੰ ਦੱਸ ਕੇ, ਮਾਨ ਸਿੰਘ ਨੂੰ ਦੱਸ ਕੇ, ਜਦੋਂ ਛੁੱਟੀ ਆਈ ਸੀ ਉਸ ਸਮੇਂ ਉਹਦੀ ਡੈਥ ਹੋਈ ਸੀ ਫੌਜ ਦੇ ਵਿੱਚ, ਤਾਂ ਉਹ ਦੱਸ ਕੇ ਮਾਨ ਸਿੰਘ ਨੂੰ ਉਹਦੀ ਛੁੱਟੀ ਖਰਾਬ ਨਹੀਂ ਕਰਨਾ ਚਾਹੁੰਦੇ ਸੀ, ਕਿਉਂਕਿ ਕਰਮ ਸਿੰਘ ਦੇ ਪਿਤਾ ਨੂੰ ਲੱਗਦਾ ਸੀ ਵੀ ਫੌਜੀ ਨੂੰ ਛੁੱਟੀ ਬਹੁਤ ਪਿਆਰੀ ਹੁੰਦੀ ਹੈ, ਤਾਂ ਉਹਦੀ ਛੁੱਟੀ ਖਰਾਬ ਨਹੀਂ ਕਰਨਾ ਚਾਹੁੰਦੇ ਸੀ। ਤਾਂ ਉਹਨਾਂ ਨੇ ਮਾਨ ਸਿੰਘ ਨੂੰ ਕਾਫੀ ਉਚੇਚ ਨਾਲ ਰੋਟੀ ਖਵਾਈ। ਜਸਵੰਤ ਸਿੰਘ ਉਹਨਾਂ ਨੂੰ ਪੱਖਾ ਝੱਲ ਰਿਹਾ ਸੀ, ਤਾਂ ਇਸੇ ਸਮੇਂ ਉਹਨਾਂ ਦੇ ਕੋਲ ਕਰਮ ਸਿੰਘ ਦਾ ਨਿੱਕਾ ਮੁੰਡਾ ਆ ਗਿਆ। ਤਾਂ ਮਾਨ ਸਿੰਘ ਨੇ ਉਹਨੂੰ ਕੁੱਛੜ ਚੱਕ ਕੇ ਉਸ ਦੇ ਨਾਲ ਉਸਦੇ ਬਾਪੂ ਬਾਰੇ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ, ਭਾਵ ਕਿ ਕਰਮ ਸਿੰਘ ਦੇ ਬਾਰੇ। ਤਾਂ ਬਾਪੂ ਦੇ ਕਹਿਣ 'ਤੇ ਬੇਬੇ ਮੁੰਡੇ ਨੂੰ ਫਿਰ ਚੁੱਕ ਕੇ ਲੈ ਗਈ। ਫਿਰ ਬਾਪੂ ਨੇ ਕਿਹਾ ਵੀ ਮੁੰਡੇ ਨੂੰ ਇੱਥੋਂ ਚੱਕ ਕੇ ਲੈ ਜਾਓ, ਠੀਕ ਹੈ। ਹੁਣ ਮਾਨ ਸਿੰਘ ਦਾ ਮਨ ਬਹੁਤ ਖਰਾਬ ਹੋਇਆ। ਉਹ ਉੱਧਰ ਦਾ ਚੱਕਰ ਮੁਕਾ ਕੇ ਜਲਦੀ ਮੁੜ ਜਾਣਾ ਚਾਹੁੰਦਾ ਸੀ। ਤਾਂ ਉਸਨੇ ਤਰਨ ਤਾਰਨ ਦੇ ਸਫ਼ਰ ਬਾਰੇ ਗੱਲ ਗੱਲ ਪੁੱਛਣੀ ਸ਼ੁਰੂ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਤਰਨ ਤਾਰਨ ਸਿੰਘ ਤਰਨ ਤਾਰਨ ਨੂੰ ਜਸਵੰਤ ਸਿੰਘ ਉਹਦੇ ਨਾਲ ਜਾਇਆ ਹੋਵੇਗਾ।
ਤਾਂ ਅਗਲੇ ਦਿਨ ਨਾਲ ਤੁਰਦੇ ਜਸਵੰਤ ਸਿੰਘ ਨੂੰ ਕੁਛ ਘੁਟਿਆ ਹੀ ਰਿਹਾ, ਭਾਵ ਕਿ ਉਹਦੇ ਨਾਲ ਜਾ ਰਿਹਾ ਸੀ ਜਸਵੰਤ ਸਿੰਘ, ਪਰ ਉਹ ਵੀ ਇੱਕ ਘੁਟਿਆ ਜਿਹਾ, ਮਤਲਬ ਕਿ ਖੁੱਲ੍ਹ ਕੇ ਨਾ ਬੋਲਿਆ। ਤਾਂ ਮਾਨ ਸਿੰਘ ਉਸ ਨਾਲ ਕਰਮ ਸਿੰਘ ਦੀਆਂ ਗੱਲਾਂ ਕਰਨੀਆਂ ਚਾਹੁੰਦਾ, ਪਰ ਜਦੋਂ ਕੋਈ ਗੱਲ ਛੇੜਦਾ ਤਾਂ ਅੱਗੇ ਤੋਂ ਜਸਵੰਤ ਸਿੰਘ ਹੋਰ ਕੋਈ ਗੱਲ ਮੋੜ ਦਿੰਦਾ। ਤਾਂ ਪਿੰਡ ਮੁੜ ਕੇ ਮਾਨ ਸਿੰਘ ਆਪਣੇ ਪਿੰਡ ਪਰਤਣ ਦੀਆਂ ਸਲਾਹਾਂ ਦੇ ਵਿੱਚ ਸੀ ਕਿ ਉਸਨੂੰ ਕਰਮ ਸਿੰਘ ਦੇ ਪਿੰਡ ਵਿੱਚ ਆਪਣੀ ਉਮੀਦ ਜਿੰਨਾ ਸਵਾਦ ਆ ਜਿਹੜੀ ਕਿ ਨਹੀਂ ਆਇਆ, ਭਾਵ ਕਿ ਆਪਣੀ ਉਮੀਦ ਜਿੰਨਾ ਜਿਹੜੇ ਕਿ ਉਹਨੂੰ ਲੱਗਿਆ ਨਹੀਂ ਵੀ ਜਿੰਨਾ ਉਹ ਚਾਹੁੰਦਾ ਸੀ ਵੀ ਮੇਰਾ ਇੰਨਾ ਮਾਣ ਸਤਿਕਾਰ ਹੋਊਗਾ, ਉਵੇਂ ਨਹੀਂ ਹੋਇਆ। ਅਤੇ ਵੀ ਉਹ ਉਹਦੀਆਂ ਗੱਲਾਂ ਸੁਣਾਊਗਾ ਕਰਮ ਸਿੰਘ ਦੇ, ਉਹ ਸੁਣਨਗੇ, ਐਵੇਂ ਕੁਛ ਨਾ ਹੋਇਆ। ਤਾਂ ਇੰਨੇ ਨੂੰ ਡਾਕੀਆ ਆ ਜਾਂਦਾ, ਤਾਂ ਉਹਨੇ ਦੱਸਿਆ ਕਿ ਉਹ ਵਿਚਾਰੇ ਕਰਮ ਸਿੰਘ ਦੀ ਪੈਨਸ਼ਨ ਨੂੰ ਲੈ ਕੇ ਆਇਆ। ਕਰਮ ਸਿੰਘ ਦੀ ਪੈਨਸ਼ਨ ਸੁਣ ਕੇ ਮਾਨ ਸਿੰਘ ਨੂੰ ਪਤਾ ਲੱਗਦਾ ਕਿ ਕਰਮ ਸਿੰਘ ਮਾਰਿਆ ਗਿਆ, ਅਤੇ ਇਹ ਜਾਣ ਕੇ ਹੈਰਾਨ ਰਹਿ ਗਿਆ ਉਹ ਕਿ ਉਸਨੂੰ ਪਤਾ ਲੱਗਿਆ ਕਿ ਕਰਮ ਸਿੰਘ ਦੀ ਮੌਤ ਦੀ ਚਿੱਠੀ ਘਰ ਆਇਆਂ ਪੰਦਰਾਂ ਦਿਨ ਹੋ ਗਏ ਨੇ। ਤਾਂ ਉਹ ਰੋਣ ਲੱਗ ਪਿਆ। ਬਾਪੂ ਨੇ ਡਾਕੀਆ ਅੰਦਰ ਬੈਠਾ ਦੇਖ ਕੇ ਸਮਝ ਲਿਆ ਕਿ ਹੁਣ ਮਾਨ ਸਿੰਘ ਨੂੰ ਅਸਲ ਗੱਲ ਪਤਾ ਲੱਗ ਗਈ, ਅਤੇ ਉਸਦੇ ਵੀ ਅੱਥਰੂ ਵਹਿ ਤੁਰੇ, ਭਾਵ ਕਿ ਉਹ ਵੀ ਰੋਣ ਲੱਗ ਗਿਆ। ਤਾਂ ਮਾਨ ਸਿੰਘ ਦੇ ਪੁੱਛਣ 'ਤੇ ਬਾਪੂ ਨੇ ਕਿਹਾ ਕਿ ਉਹਨਾਂ ਨੇ ਉਸ ਨੂੰ ਕਰਮ ਸਿੰਘ ਦੀ ਮੌਤ ਦੀ ਖਬਰ ਇਸ ਕਰਕੇ ਨਹੀਂ ਦੱਸੀ ਕਿ ਤਾਂ ਜੋ ਉਹਦੀ ਛੁੱਟੀ ਦਾ ਸਵਾਦ ਖਰਾਬ ਨਾ ਹੋਵੇ ਅਤੇ ਉਸ ਨੂੰ ਆਪੇ ਪਲਟਨ ਦੇ ਵਿੱਚ ਜਾ ਕੇ ਉੱਥੇ ਪਤਾ ਲੱਗ ਜਾਊਗਾ। ਤਾਂ ਉਸਨੇ ਕਿਹਾ ਕਿ ਉਹ ਜਾਣਦਾ ਹੈ ਕਿ ਫੌਜੀ ਨੂੰ ਛੁੱਟੀ ਬਹੁਤ ਪਿਆਰੀ ਹੁੰਦੀ ਹੈ, ਅਤੇ ਉਹਨੂੰ ਇਸ ਗੱਲ ਦਾ ਵੀ ਦੁੱਖ ਹੈ ਕਿ ਮਾਨ ਸਿੰਘ ਤੋਂ ਗੱਲ ਲੁਕਾਉਣ ਦੇ ਵਿੱਚ ਉਹ ਬਹੁਤੇ ਕਾਮਯਾਬ ਨਹੀਂ ਹੋਏ। ਮੁੜਦੇ ਹੋਏ ਮਾਨ ਸਿੰਘ ਨੇ ਮਾਝੇ ਦੇ ਪਿੰਡ ਦੇਖੇ, ਜਿਨ੍ਹਾਂ ਦਾ ਬਾਪੂ ਜਿਨ੍ਹਾਂ ਦਾ ਬਾਪੂ ਦਾ ਜੰਮਪਲ ਸੀ। ਥਾਂ ਥਾਂ ਬਚਾਅ ਲਈ ਕਿਲ੍ਹੇ ਕੋਟ ਉਸਾਰੇ ਹੋਏ ਸੀ, ਥਾਂ ਥਾਂ ਮੜ੍ਹੀਆਂ ਸਮਾਧਾਂ ਸੀ, ਜਿਹੜੀਆਂ ਪੀੜ੍ਹੀਆਂ ਤੋਂ ਇਹਨਾਂ ਲੋਕਾਂ ਦੀ ਭਾਰਤ ਉੱਤੇ ਧਾਵਾ ਕਰਨ ਵਾਲਿਆਂ ਨਾਲ ਲੜਨ ਮਰਨ ਦੀਆਂ ਕਹਾਣੀਆਂ ਦੱਸਦੀਆਂ ਸੀ। ਅਤੇ ਇਸੇ ਕਰਕੇ ਬਾਬੇ ਦੀ ਸਹਿਣ ਸ਼ਕਤੀ ਇੰਨੀ ਵੱਧ ਗਈ ਕਿ ਉਹ ਦੂਜਿਆਂ ਨੂੰ ਹੌਲਾ ਰੱਖਣ ਲਈ ਆਪ ਭਾਰ ਚੁੱਕੀ ਬੈਠਾ ਸੀ। ਭਾਵ ਕਿ ਦੂਜਿਆਂ ਨੂੰ ਨਹੀਂ ਸੀ ਕਿ ਉਹਦੀ ਛੁ ਉਹਨੂੰ ਦੱਸ ਕੇ ਉਹਦਾ ਮਨ ਉਹ ਕਰਦਾ, ਠੀਕ ਆ, ਵੀ ਭਾਰਾ ਕਰਦਾ, ਉਹਨੂੰ ਹੌਲਾ ਰੱਖਣ ਦੇ ਲਈ ਆਪਣੇ 'ਤੇ ਹੀ ਦੁੱਖ ਸਹਾਰ ਰਿਹਾ ਸੀ ਉਹ। ਤਾਂ ਉਹਨੂੰ ਇਸ ਤਰ੍ਹਾਂ ਲੱਗਿਆ ਵੀ ਜਿਸ ਤਰ੍ਹਾਂ ਕਰਮ ਸਿੰਘ ਦਾ ਪਿਤਾ ਧਰਤੀ ਹੇਠਲੇ ਬੌਲਦ ਦੀ ਤਰ੍ਹਾਂ, ਜਿਹੜਾ ਭਾਰ ਹੇਠਾਂ ਦੱਬਿਆ ਹੋਣ ਤੋਂ ਪਿੱਛੋਂ ਵੀ ਲੋਕਾਂ ਦਾ ਭਾਰ ਚੁੱਕਣਾ ਚਾਹੁੰਦਾ। ਅਤੇ ਹਾਂਜੀ, ਇਹ ਸੀ ਇਹਦਾ ਸਾਰ ਵਿਸ਼ਾ ਵਸਤੂ। ਹੁਣ ਆਪਾਂ ਪਾਤਰ ਕਰਦੇ ਹਾਂ ਮਾਨ ਸਿੰਘ। ਮਾਨ ਸਿੰਘ ਇਸ ਕਹਾਣੀ ਦਾ ਮੁੱਖ ਪਾਤਰ ਹੈ ਮਾਨ ਸਿੰਘ, ਅਤੇ ਉਹ ਫੌਜ ਦੇ ਵਿੱਚ ਨਾਇਕ ਹੈ। ਇਹ ਜਾਣ ਪਛਾਣ 'ਚ ਹੈਡਿੰਗ ਬਣਾਉਣੇ ਨੇ। ਦੂਜੀ ਵੱਡੀ ਜੰਗ ਦੇ ਵਿੱਚ ਬਰਮਾ ਦੇ ਵਿੱਚ ਜਾਪਾਨੀਆਂ ਦੇ ਵਿਰੁੱਧ ਜਿਹੜੀ ਲੜਾਈ ਹੋਈ ਸੀ, ਉਹਦੇ ਵਿੱਚ ਸ਼ਾਮਲ ਸੀ ਉਹ। ਕਹਾਣੀ ਉਦੋਂ ਵਾਪਰਦੀ ਜਦੋਂ ਉਹ ਫੌਜ ਦੇ ਵਿੱਚ ਛੁੱਟੀ ਕੱਟਣ ਲਈ ਆਇਆ ਆਇਆ ਹੋਇਆ ਸੀ ਅਤੇ ਉਹ ਚੂਹੜਕਾਨੇ ਪਿੰਡ ਦਾ ਰਹਿਣ ਵਾਲਾ ਸੀ। ਕਰਮ ਸਿੰਘ ਉਸਦਾ ਮਿੱਤਰ ਸੀ। ਕਹਾਣੀ ਵਿੱਚ ਅਸੀਂ ਕਰਮ ਸਿੰਘ ਨੂੰ ਪਿੰਡ ਠਾਠੀ ਖਾਰਾਂ ਦੇ ਵਿੱਚ ਉਹਦੇ ਪਰਿਵਾਰ ਦੇ ਮੈਂਬਰਾਂ ਨਾਲ ਮੈਂਬਰਾਂ ਨੂੰ ਮਿਲਣ ਗਿਆ ਦੇਖਦੇ ਹਾਂ, ਅਤੇ ਉੱਥੇ ਕਰਮ ਸਿੰਘ ਦੇ ਭਰਾ ਜਸਵੰਤ ਸਿੰਘ ਦੇ ਨਾਲ ਤਰਨ ਤਾਰਨ ਵੀ ਗਿਆ, ਅਤੇ ਇੱਥੇ ਹੀ ਉਸਨੂੰ ਆਪਣੇ ਮਿੱਤਰ ਕਰਮ ਸਿੰਘ ਦੀ ਮੌਤ ਦਾ ਪਤਾ ਲੱਗਦਾ।
ਮਾਨ ਸਿੰਘ ਇੱਕ ਠਰੰਮੇ ਵਾਲਾ, ਰੁੱਖੇ ਸਲੂਕ ਨੂੰ ਨਾ ਬਰਦਾਸ਼ਤ ਕਰ ਸਕਣ ਵਾਲਾ, ਮਿੱਤਰ ਦੀ ਮੌਤ ਨੂੰ ਬਰਦਾਸ਼ਤ ਨਾ ਕਰ ਸਕਣ ਵਾਲਾ ਅਤੇ ਅਗਲੇ ਦੇ ਗੁਣਾਂ ਤੋਂ ਪ੍ਰਭਾਵਿਤ ਹੋਣ ਵਾਲਾ ਸੀ। ਹਾਂਜੀ, ਠਰਮੇ ਵਾਲਾ। ਕਹਾਣੀਕਾਰ ਅਨੁਸਾਰ ਮਾਨ ਸਿੰਘ ਕਾਹਲੇ ਸੁਭਾਅ ਦਾ ਆਦਮੀ ਨਹੀਂ ਸੀ, ਸਗੋਂ ਠਰੰਮੇ ਵਾਲਾ ਸੀ, ਧੀਰਜ ਵਾਲਾ ਸੀ। ਅਗਲਾ ਹੈਗਾ ਰੁੱਖੇ ਸਲੂਕ ਨੂੰ ਬਰਦਾਸ਼ਤ ਕਰ ਸਕਣ ਵਾਲਾ। ਤਾਂ ਕਰਮ ਸਿੰਘ ਦੇ ਘਰਦਿਆਂ ਦਾ ਸਲੂਕ ਰੁੱਖਾ ਅਤੇ ਓਪਰਾ ਲੱਗਿਆ ਉਹਨੂੰ, ਇਸ ਲਈ ਉਹ ਇਹ ਬਰਦਾਸ਼ਤ ਕਰਨਾ ਔਖਾ ਸੀ ਕਿ ਉਹ ਉੱਥੋਂ ਜਲਦੀ ਆਪਣੇ ਪਿੰਡ ਚਲੇ ਜਾਣਾ ਚਾਹੁੰਦਾ ਸੀ। ਮਿੱਤਰ ਦੀ ਮੌਤ ਨੂੰ ਨਾ ਬਰਦਾਸ਼ਤ ਕਰ ਸਕਣ ਵਾਲਾ। ਹਾਂਜੀ, ਉਹ ਕਰਮ ਸਿੰਘ ਦੀ ਮੌਤ ਬਾਰੇ ਸੁਣ ਕੇ ਹੈਰਾਨ ਰਹਿ ਗਿਆ ਅਤੇ ਰੋਣ ਲੱਗ ਪਿਆ। ਅਗਲੇ ਦੇ ਗੁਣਾਂ ਤੋਂ ਪ੍ਰਭਾਵਿਤ ਹੋਣ ਵਾਲਾ। ਮਾਨ ਸਿੰਘ ਕਰਮ ਸਿੰਘ ਦੀ ਸਹਿਣ ਸ਼ਕਤੀ ਤੋਂ ਬਹੁਤ ਪ੍ਰਭਾਵਿਤ ਹੋਇਆ। ਉਹਨੂੰ ਉਹ ਧਰਤੀ ਹੇਠਲੇ ਬੌਲਦ ਵਾਂਗ ਪ੍ਰਤੀਤ ਹੋਇਆ, ਜਿਹੜਾ ਆਪ ਭਾਰ ਥੱਲੇ ਦੱਬਿਆ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਭਾਰ ਚੁੱਕਣਾ ਚਾਹੁੰਦਾ ਸੀ। ਅੱਗੇ ਹੈਗਾ ਕਰਮ ਸਿੰਘ। ਹਾਂਜੀ, ਅੱਗੇ ਕਰਮ ਸਿੰਘ। ਕਰਮ ਸਿੰਘ ਧਰਤੀ ਹੇਠਲਾ ਬੌਲਦ ਕਹਾਣੀ ਦਾ ਪ੍ਰਮੁੱਖ ਮਹੱਤਵਪੂਰਨ ਪਾਤਰ ਆ ਅਤੇ ਉਹ ਪਿੰਡ ਠਾਠੀਕਾਰਾਂ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਅਤੇ ਉਹਦੇ ਇੱਕ ਭਰਾ ਦਾ ਨਾਂ ਜਸਵੰਤ ਸਿੰਘ ਸੀ ਅਤੇ ਉਹਦਾ ਇੱਕ ਕਾਕਾ ਵੀ ਸੀ ਅਤੇ ਉਹਦੇ ਮੁੰਡੇ ਉਸਦੇ ਬੁੱਢੇ ਮਾਂ ਪਿਓ ਉੱਥੇ ਹੀ ਰਹਿੰਦੇ ਸੀ ਅਤੇ ਇੱਕ ਉਹਦਾ ਮੁੰਡਾ ਵੀ ਸੀ ਅਤੇ ਫੌਜ ਦੇ ਵਿੱਚ ਮਾਨ ਸਿੰਘ ਨਾਲੋਂ ਪਹਿਲਾਂ ਭਰਤੀ ਹੋਇਆ ਹੋਇਆ ਸੀ ਅਤੇ ਹੌਲਦਾਰ ਦੇ ਅਹੁਦੇ 'ਤੇ ਕੰਮ ਕਰਦਾ ਸੀ। ਦੂਜੀ ਵੱਡੀ ਜੰਗ ਸਮੇਂ ਬਰਮਾ ਵਿੱਚ ਜਾਪਾਨੀਆਂ ਵਿਰੁੱਧ ਲੜਦਾ ਹੋਇਆ ਮਾਰਿਆ ਗਿਆ। ਮਾਨ ਸਿੰਘ ਉਸਦਾ ਮਿੱਤਰ ਸੀ ਅਤੇ ਕਰਮ ਸਿੰਘ ਮਿੱਠੀ ਜ਼ਬਾਨ ਵਾਲਾ, ਪੱਕਾ ਨਿਸ਼ਾਨਚੀ, ਚੁਸਤ ਸਰੀਰ ਵਾਲਾ, ਪਰਿਵਾਰ ਨਾਲ ਮੋਹ ਰੱਖਣ ਵਾਲਾ ਅਤੇ ਸਵੇਰੇ ਛੇਤੀ ਨਾ ਉੱਠਣ ਵਾਲਾ ਵਿਅਕਤੀ ਸੀ। ਹਾਂਜੀ, ਮਿੱਠੀ ਜ਼ਬਾਨ ਵਾਲਾ। ਕਰਮ ਸਿੰਘ ਦੇ ਸੁਭਾਅ ਦੀ ਵਿਸ਼ੇਸ਼ ਗੱਲ ਇਹ ਸੀ ਕਿ ਉਹਦੀ ਜੀਭ ਬਹੁ ਬਹੁਤ ਰਸ ਵਾਲੀ ਸੀ ਅਤੇ ਉਸਦੇ ਪਿੰਡ ਦੇ ਕਈ ਹੋਰ ਮੁੰਡੇ ਫੌਜ ਦੇ ਵਿੱਚ ਸੀ, ਪਰ ਜਦੋਂ ਉਹ ਛੁੱਟੀ ਆਉਂਦੇ ਤਾਂ ਪਿੰਡ ਦੇ ਬੰਦਿਆਂ ਨਾਲ ਉਹਨਾਂ ਦੀ ਗੱਲ ਵਾਹਿਗੁਰੂ ਜੀ ਕੀ ਫਤਿਹ ਤੋਂ ਅੱਗੇ ਨਾ ਤੁਰਦੀ। ਪਰ ਜਦੋਂ ਕਰਮ ਸਿੰਘ ਪਿੰਡ ਆਉਂਦਾ ਤਾਂ ਉਹਨੂੰ ਖੂਹ 'ਤੇ ਮਿਲਣ ਵਾਲਿਆਂ ਦੀਆਂ ਭੀੜਾਂ ਲੱਗ ਜਾਂਦੀਆਂ। ਸਿਆਲ ਦੀ ਅੱਧੀ ਰਾਤ ਤੱਕ ਲੋਕ ਠੰਡੀ ਹੋ ਰਹੀ ਦਾਣੇ ਭੁੰਨਣ ਵਾਲੀ ਭੱਠੀ ਦੇ ਸੇਕ ਦੇ ਆਸਰੇ ਬੈਠੇ ਕਰਮ ਸਿੰਘ ਦੀਆਂ ਜਿਹੜੇ ਕਿ ਗੱਲਾਂ ਸੁਣੀ ਜਾਂਦੇ ਸੀ। ਮਤਲਬ ਕਿ ਇੰਨੀ ਮਿਠਾਸ ਸੀ ਉਹਦੀ ਜ਼ਬਾਨ ਦੇ ਵਿੱਚ। ਪੱਕਾ ਨਿਸ਼ਾਨਚੀ ਸੀ ਕਰਮ ਸਿੰਘ। ਰਜਮੈਂਟ ਦੇ ਵਿੱਚ ਉਸਦਾ ਰਾਈਫਲ ਦਾ ਨਿਸ਼ਾਨਾ ਬਹੁਤ ਮਸ਼ਹੂਰ ਸੀ। ਨਿਸ਼ਾਨਾ ਮਾਰਨ ਦੇ ਮੁਕਾਬਲੇ ਉਹਦੀ ਗੋਲੀ ਦੇ ਨਿਸ਼ਾਨੇ ਇਹਦੇ ਵਿਚਕਾਰੋਂ ਲੰਘਦੀ, ਜਿਵੇਂ ਆਪਣੇ ਹੱਥ ਨਾਲ ਫੜ ਕੇ ਲੰਘਾਈ ਗਈ ਹੋਵੇ। ਮਤਲਬ ਕਿ ਇੰਨਾ ਨਿਸ਼ਾਨੇਬਾਜ਼ ਸੀ ਪੱਕਾ। ਅਤੇ ਜਿਵੇਂ ਮਸ਼ੀਨ ਗਨਾਂ ਦੀਆਂ ਵਾਛੜਾਂ ਇੱਕ ਜਗ੍ਹਾ 'ਤੇ ਅਸਫਲ ਵੀ ਹੋ ਜਾਂਦੀਆਂ ਸੀ ਤਾਂ ਉੱਥੇ ਕਰਮ ਸਿੰਘ ਦੀ ਇੱਕ ਗੋਲੀ ਕੰਮ ਸੰਵਾਰ ਦਿੰਦੀ ਸੀ। ਤਾਂ ਮਾਨ ਸਿੰਘ ਉਹਦੀ ਬਹੁਤ ਪ੍ਰਸ਼ੰਸਾ ਕਰਦਾ ਸੀ। ਚੁਸਤ ਸਰੀਰ ਵਾਲਾ। ਹਾਂਜੀ, ਉਹਦਾ ਸਰੀਰ ਭਾਵੇਂ ਬੁਢਾਪੇ ਵੱਲ ਜਾਣ ਲੱਗ ਗਿਆ ਸੀ, ਪਰ ਉਹ ਬੜਾ ਚੁਸਤ ਸੀ ਅਤੇ ਜਿਮਨਾਸਟਿਕ ਦੇ ਡੰਡਿਆਂ ਉੱਪਰ ਖੇਡਾਂ ਖੇਡਦਾ ਤਾਂ ਦੇਖਣ ਵਾਲਿਆਂ ਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਉਹਨੂੰ ਕੋਈ ਭੂਤ ਚਿੰਬੜ ਗਿਆ ਹੋਵੇ। ਪਰਿਵਾਰ ਨਾਲ ਮੋਹ ਰੱਖਣ ਵਾਲਾ। ਕਰਮ ਸਿੰਘ ਆਪਣੇ ਪਰਿਵਾਰ ਨਾਲ ਬਹੁਤ ਮੋਹ ਰੱਖਦਾ ਸੀ। ਛੁੱਟੀ ਲੈ ਕੇ ਪਿੰਡ ਜਾਣ ਦਾ ਚਾਹਵਾਨ ਰਹਿੰਦਾ ਸੀ ਅਤੇ ਉਸਦੇ ਬਾਪੂ ਨੂੰ ਉਹਦੇ ਆਪਣੇ ਛੁੱਟੀ ਨਾਲ ਪਿਆ ਪਿਆਰ ਸੰਬੰਧੀ ਪਤਾ ਲੱਗਦਾ ਅਤੇ ਆਪਣੇ ਪਰਿਵਾਰ ਦੇ ਮੋਹ ਕਾਰਨ ਹੀ ਮਾਨ ਸਿੰਘ ਨੂੰ ਕਹਿੰਦਾ ਕਿ ਉਸਦੇ ਪਿੰਡ ਵੀ ਹੋ ਵੀ ਹੋ ਕੇ ਆਵੇ। ਸਵੇਰੇ ਜਲਦੀ ਨਾ ਉੱਠਣ ਵਾਲਾ। ਹਾਂਜੀ, ਕਰਮ ਸਿੰਘ ਸਵੇਰੇ ਉੱਠਣ ਦੇ ਵਿੱਚ ਆਲਸੀ ਸੀ ਅਤੇ ਉਹ ਫੌਜ ਦੇ ਵਿੱਚ ਸਾਰਿਆਂ ਤੋਂ ਮਗਰ ਉੱਠਦਾ ਸੀ। ਤਾਂ ਕਹਾਣੀ ਦੇ ਅੰਤ ਵਿੱਚ ਉਹਦੀ ਮੌਤ ਕਹਾਣੀ ਨੂੰ ਦੁਖਦਾਇਕ ਰੰਗ ਦੇ ਦਿੰਦੀ ਹੈ।
ਅੱਗੇ ਕਰਮ ਸਿੰਘ ਦਾ ਬਾਪੂ। ਹਾਂਜੀ, ਕਰਮ ਸਿੰਘ ਦਾ ਬਾਪੂ ਕਾਫੀ ਬੁੱਢਾ ਸੀ ਅਤੇ ਆਪਣੀ ਪਤਨੀ ਅਤੇ ਪੁੱਤਰ ਜਸਵੰਤ ਸਿੰਘ ਅਤੇ ਉਹਦੀ ਇੱਕ ਨੂੰਹ ਹੋ ਗਈ, ਠੀਕ ਹੈ, ਅਤੇ ਕਰਮ ਸਿੰਘ ਦਾ ਬੇਟਾ ਹੋ ਗਿਆ, ਉਹਨਾਂ ਨਾਲ ਠਾਠੀ ਕਾਰਾ ਅੰਮ੍ਰਿਤਸਰ ਦੇ ਵਿੱਚ ਰਹਿੰਦਾ ਸੀ ਅਤੇ ਉਹ ਅਤਿਅੰਤ ਸਹਿਣ ਸ਼ਕਤੀ ਵਾਲਾ ਸੀ ਅਤੇ ਅਗਲੇ ਦੇ ਮਨ ਨੂੰ ਦੁੱਖ ਨਾ ਦੇਣ ਦਾ ਚਾਹਵਾਨ ਸੀ। ਆਪਣੇ ਚਰਿੱਤਰ ਦੇ ਇਹਨਾਂ ਗੁਣਾਂ ਕਰਕੇ ਮਾਨ ਸਿੰਘ ਦੀ ਛੁੱਟੀ ਦਾ ਸਵਾਦ ਨਹੀਂ ਸੀ ਉਹ ਖਰਾਬ ਕਰਨਾ ਚਾਹੁੰਦਾ ਅਤੇ ਉਹ ਜਾਣਦਾ ਸੀ ਕਿ ਫੌਜੀ ਨੂੰ ਛੁੱਟੀ ਕਿੰਨੀ ਪਿਆਰੀ ਹੁੰਦੀ ਹੈ ਅਤੇ ਉਹਨੂੰ ਇਹ ਨਹੀਂ ਸੀ ਦੱਸਦਾ ਕਿ ਕਰਮ ਸਿੰਘ ਦੀ ਮੌਤ ਹੋ ਗਈ ਹੈ। ਅਤੇ ਇਹ ਠੀਕ ਹੈ ਕਿ ਮਾਨ ਸਿੰਘ ਵੱਲੋਂ ਵਾਰ-ਵਾਰ ਆਪਣੇ ਯਾਰ ਕਰਮ ਸਿੰਘ ਸੰਬੰਧੀ ਗੱਲਾਂ ਸ਼ੁਰੂ ਕਰਨ 'ਤੇ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਦਿਲਚਸਪੀ ਨਹੀਂ ਲੈਂਦਾ, ਪਰ ਉਹ ਉਹਦੀ ਆਓ ਭਗਤ ਕਾਫੀ ਠੀਕ ਤਰੀਕੇ ਨਾਲ ਕਰਦੇ ਨੇ। ਫਿਰ ਜਦੋਂ ਇਹ ਦੇਖਿਆ ਜਾਂਦਾ ਕਿ ਮਾਨ ਸਿੰਘ ਨੂੰ ਡਾਕੀਏ ਤੋਂ ਕਰਮ ਸਿੰਘ ਦੀ ਮੌਤ ਬਾਰੇ ਪਤਾ ਲੱਗ ਗਿਆ, ਤਾਂ ਉਹ ਦੱਸਦਾ ਕਿ ਉਹਦੀ ਛੁੱਟੀ ਦੇ ਵਿੱਚ ਬੇਸਵਾਦੀ ਨਹੀਂ ਪੈਦਾ ਕਰਨੀ ਚਾਹੁ ਚਾਹੁੰਦਾ। ਅਤੇ ਉਹਦੀ ਇਹੀ ਸਹਿਣ ਸ਼ਕਤੀ ਵਾਲੀ ਸ਼ਖਸੀਅਤ ਨੂੰ ਦੇਖ ਕੇ ਮਾਨ ਸਿੰਘ ਨੂੰ ਐਵੇਂ ਮਹਿਸੂਸ ਹੋਇਆ ਜਿਵੇਂ ਉਹ ਧਰਤੀ ਹੇਠਲਾ ਬੌਲਦ ਦੀ ਤਰ੍ਹਾਂ, ਜਿਹੜਾ ਭਾਰ ਥੱਲੇ ਦਬਿਆ ਹੋਣ ਪਿੱਛੋਂ ਵੀ ਉਹਦਾ ਭਾਰ ਚੁੱਕਣਾ ਚਾਹੁੰਦਾ। ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਪ੍ਰਭਾਵਸ਼ਾਲੀ ਪਾਤਰ ਆ। ਸ਼ਾਰਟ ਕੁਐਸਚਨਾਂ 'ਚ, ਹਾਂਜੀ, ਮਾਨ ਸਿੰਘ ਕੌਣ ਸੀ? ਵੈਸੇ ਪਤਾ ਹੀ ਲੱਗ ਗਿਆ ਤੁਹਾਨੂੰ, ਫੌਜੀ ਸੀ ਤੇ ਆਪਣੇ ਫੌਜੀ ਦੋਸਤ ਕਰਮ ਸਿੰਘ ਦੇ ਮਾਤਾ ਪਿਤਾ ਨੂੰ ਮਿਲਣ ਲਈ ਆਇਆ ਸੀ ਅੰਮ੍ਰਿਤਸਰ ਤੋਂ ਟਾਂਗੇ ਉੱਤੇ ਪਿੰਡ ਠਾਠੀ ਖਾਰਾ। ਹਾਂਜੀ, ਕਰਮ ਸਿੰਘ ਨੇ ਮਾਨ ਸਿੰਘ ਨੂੰ ਛੁੱਟੀ ਜਾਣ ਬਾਰੇ ਕੀ ਸੁਨੇਹਾ ਦਿੱਤਾ ਸੀ? ਜਾਂ ਛੁੱਟੀ ਆਉਣ ਸਮੇਂ ਟਰੱਕ ਵਿੱਚ ਬਹਿਣ ਲੱਗੇ ਮਾਨ ਸਿੰਘ ਨੂੰ ਕਰਮ ਸਿੰਘ ਨੇ ਕੀ ਕਿਹਾ ਸੀ? ਟਰੱਕ ਵਿੱਚ ਬਹਿਣ ਲੱਗੇ ਕਰਮ ਸਿੰਘ ਨੇ ਮਾਨ ਸਿੰਘ ਨੂੰ ਕਿਹਾ ਸੀ ਕਿ ਉਹਦੇ ਪਿੰਡ ਉਹਦੇ ਘਰਦਿਆਂ ਨੂੰ ਮਿਲ ਕੇ ਆਵੇ ਅਤੇ ਉਹ ਕੋਲੋਂ ਆਏ ਨੂੰ ਦੇਖ ਕੇ ਉਹਨਾਂ ਨੂੰ ਕਰਮ ਸਿੰਘ ਨਾਲ ਅੱਧਾ ਮੇਲ ਹੋ ਜਾਊਗਾ, ਵੀ ਉਹਨਾਂ ਨੂੰ ਐਂ ਲੱਗੂਗਾ ਵੀ ਕਰਮ ਸਿੰਘ ਆ ਗਿਆ। ਫਿਰ ਜਦੋਂ ਉਹਨਾਂ ਦੇ ਕੋਲ ਆਏ ਨੂੰ ਉਹ ਕ ਉਹਨੂੰ ਮਿਲੂਗਾ ਤਾਂ ਉਹਨੂੰ ਗੱਲਾਂ ਬਾਤਾਂ ਸੁਣ ਕੇ ਉਹਦਾ ਵੀ ਮਨ ਆ ਜਿਹੜੇ ਕਿ ਅੱਧਾ ਹੋ ਜਾਊਗਾ ਕਿ ਪਰਿਵਾਰ ਨੂੰ ਮਿਲ ਲਿਆ। ਤਾਂ ਉਹਨੇ ਦੱਸਿਆ ਕਿ ਉਸਦੇ ਪਿੰਡ ਕੋਲ ਬਹੁਤ ਸਾਰੇ ਗੁਰਦੁਆਰੇ ਵੀ ਨੇ, ਤਰਨ ਤਾਰਨ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਅਤੇ ਉਸ ਸੰਬੰਧੀ ਆਪਣੇ ਘਰਦਿਆਂ ਨੂੰ ਚਿੱਠੀ ਲਿਖ ਦੇਵੇਗਾ। ਕਰਮ ਸਿੰਘ ਦਾ ਨਿਸ਼ਾਨਾ ਬਹੁਤ ਪੱਕੇ ਨਿਸ਼ਾਨੇਬਾਜ਼ ਸੀ, ਠੀਕ ਹੈ। ਮਸ਼ੀਨ ਗਨਾਂ ਦੇ ਵਾਛੜਾਂ ਜਿੱਥੇ ਨਿਸਫਲ ਹੋ ਜਾਂਦੇ ਸੀ, ਭਾਵ ਕਿ ਜਿੱਥੇ ਉਹ ਕੋਈ ਅਸਰ ਨਹੀਂ ਕਰਦੇ ਸੀ, ਉੱਥੇ ਕਰਮ ਸਿੰਘ ਦੀ ਇੱਕ ਗੋਲੀ ਕੰਮ ਸਾਰ ਦਿੰਦੀ ਸੀ ਅਤੇ ਉਹ ਦੂਰੋਂ ਹੀ ਜਾਪਾਨੀਆਂ ਨੂੰ ਫੁੰਡ ਦਿੰਦਾ ਸੀ। ਬਾਕੀ ਆਪਾਂ ਨੇ ਕੁਐਸਚਨ ਕਰੇ ਹੋਏ ਨੇ ਦੋਸਤੀ ਦੇ ਆਧਾਰ ਇਹ ਸਾਰੇ, ਠੀਕ ਹੈ, ਕਿਉਂਕਿ ਚੈਪਟਰ ਦੇ ਵਿੱਚੋਂ ਹੀ ਆ ਗਏ ਇਹ, ਜਿਹੜਾ ਆਪਾਂ ਨੇ ਸਾਰ ਕਰ ਲਿਆ, ਸਾਰ ਦੇ ਵਿੱਚੋਂ ਹੀ ਆ ਗਏ ਇਹ। ਮੁੱਖ ਪਾਤਰ ਮਾਨ ਸਿੰਘ ਹੋ ਗਿਆ, ਠੀਕ ਆ। ਬਾਕੀ ਇਹਦੇ ਵਿੱਚ ਪਾਤਰ ਕਰਮ ਸਿੰਘ, ਮਾਨ ਸਿੰਘ, ਕਰਮ ਸਿੰਘ ਦਾ ਪਿਤਾ ਜਸਵੰਤ ਸਿੰਘ, ਕਰਮ ਸਿੰਘ ਦਾ ਬ੍ਰਦਰ ਹੈ, ਠੀਕ ਹੈ, ਅਤੇ ਕਰਮ ਸਿੰਘ ਦੀ ਮਦਰ ਹੋ ਗਈ, ਕਰਮ ਸਿੰਘ ਦਾ ਬੇਟਾ, ਡਾਕੀਆ, ਇਹ ਸਾਰੇ ਪਾਤਰ ਹੋ ਜਾਣਗੇ। ਇਹ ਵਤੀਰਾ ਵਤੀਰਾ ਕਿਵੇਂ ਦਾ ਲੱਗਿਆ? ਹੁਣ ਸਟੋਰੀ ਦੇ ਵਿੱਚੋਂ ਹੀ ਸਾਰੇ ਜਿਹੜੇ ਆਪਾਂ ਨੇ ਸਾਰ ਕਰੇ ਉਹਦੇ ਵਿੱਚੋਂ ਹੀ ਕੁਐਸਚਨ ਬਣ ਰਹੇ ਨੇ। ਬਾਕੀ ਤੁਸੀਂ ਇੱਕ ਵਾਰ ਰੀਡ ਕਰ ਲਿਓ।
ਧਰਤੀ ਹੇਠਾਂ ਬੌਲਦ ਕਿਉਂ ਕਿਹਾ ਜਾਂਦਾ? ਜਿਹੜੇ ਆਏ ਹੋਏ ਨੇ ਸਟੂਡੈਂਟਸ ਕੁਐਸਚਨ ਪਹਿਲਾਂ ਪ੍ਰੀਵੀਅਸ ਐਗਜ਼ਾਮ ਦੇ, ਉਹਨਾਂ ਨੂੰ ਜ਼ਰੂਰ ਪੜ੍ਹ ਲੈਣਾ। ਸਿਰਲੇਖ ਵੀ ਇੰਪੋਰਟੈਂਟ ਹੁੰਦਾ। Thanks.